ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਘੜਕਾ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ, ਚੋਲਾ ਸਾਹਿਬ ਦੇ ਬਿਲਕੁਲ ਨਜ਼ਦੀਕ ਪਿੰਡ ਘੜਕਾ, ਪੱਖੂਪੁਰਾ ਪਿੰਡ ਬਿਲਕੁਲ ਲਾਗੇ ਆ। ਅੰਮ੍ਰਿਤ ਵੀਰ ਦੇ ਘਰ ਆਏ ਆ ਦੋਸਤੋ। ਤਕਰੀਬਨ ਪਹਿਲਾਂ ਵੀ ਆਪਾਂ ਡੇਲੀ ਰੂਟੀਨ ਦੇ ਵਿੱਚ ਚਾਹੇ ਜਦੋਂ ਵੀ ਪਸ਼ੂ ਆਉਂਦਾ ਨਵਾਂ, ਠੀਕ ਹੈ ਜੀ, ਆਪਾਂ ਤੁਹਾਨੂੰ ਅਪਡੇਟ ਦਿੰਦੇ ਰਹਿੰਦੇ ਆ ਇਸ ਕਿੱਲੇ ਤੋਂ, ਇਸ ਫਾਰਮ ਤੋਂ। ਅੱਜ ਅੰਮ੍ਰਿਤ ਦੇ ਕੋਲ ਟੋਟਲ ਨਗਾਂ ਦੀ ਗੱਲ ਕਰ ਲਈਏ ਤੇ ਤਿੰਨ ਮੱਝਾਂ ਝੋਟੀਆਂ ਆਪਾਂ ਇੱਧਰ ਤੁਹਾਨੂੰ ਦਿਖਾਵਾਂਗੇ। ਸੋ ਤਿੰਨ ਕੁ ਨਗ ਜਿਹੜੇ ਇੱਧਰ ਵਹਿੜਾ ਹੋਣਗੇ, ਟੋਟਲ ਛੇ ਪਸ਼ੂ ਆ। ਪਸ਼ੂ ਵੈਸੇ ਸਾਰੇ ਸੂਏ ਸਵਾਏ ਆ, ਜੇਕਰ ਕੋਈ ਗੱਭਣ ਨਗ ਹੋਇਆ ਤੇ ਵਿੱਚ ਤੁਹਾਨੂੰ ਡਿਟੇਲ ਦੱਸੀ ਜਾਊਗੀ। ਅੱਜ ਤਰੀਕ ਤੇਰਾਂ ਅਪ੍ਰੈਲ, ਸੋ ਵਿਸਾਖੀ ਦਾ ਦਿਹਾੜਾ ਦੋਸਤੋ। ਵਿਸਾਖੀ ਦੀਆਂ ਤੇ ਖਾਲਸਾ ਪੰਥ ਸਾਜਨਾ ਦਿਵਸ ਦੀਆਂ ਸਾਰੇ ਭੈਣ ਭਰਾਵਾਂ ਨੂੰ, ਸਿੱਖ ਸੰਗਤਾਂ ਨੂੰ, ਸਮੂਹ ਭਾਈਚਾਰੇ ਨੂੰ ਲੱਖ ਲੱਖ ਮੁਬਾਰਕਾਂ ਹੋਣ। ਸੋ ਵਾਹਿਗੁਰੂ ਸੱਚੇ ਪਾਤਸ਼ਾਹ ਇਸੇ ਤਰ੍ਹਾਂ ਕਿਰਪਾ ਕਰੇ। ਸੋ ਸਾਰੇ ਭੈਣ ਭਰਾ, ਸੱਜਣ ਵੀਰ ਆਪਣੇ ਕਿਰਤੀ ਕਾਮੇ, ਦਿਨ ਦੁੱਗਣੀ ਤੇ ਰਾਤ ਚੌਗਣੀ ਤੁਸੀਂ ਤਰੱਕੀ ਕਰਦੇ ਰਹੋ। ਪੂਰੀ ਗੱਲਬਾਤ ਕਰਾਂਗੇ ਵੀਰ ਅੰਮ੍ਰਿਤ ਦੇ ਨਾਲ, ਐਨੀਮਲ ਪਸ਼ੂ ਵੀ ਤੁਹਾਨੂੰ ਦਿਖਾਉਣੇ ਆ। ਸੋ ਆਓ ਕਰਦੇ ਆ ਪੂਰੀ ਗੱਲਬਾਤ। ਸੋ ਸਾਰੇ ਭਰਾ ਆਪਣੇ ਜਿੰਨੇ ਵੀ ਵੀਡੀਓ ਦੇਖ ਰਹੇ ਆ, ਵੀਡੀਓ ਨੂੰ ਐਂਡ ਤੱਕ ਦੇਖ ਲਿਓ। ਹੋ ਸਕਦਾ ਵੀ ਕਿਸੇ ਭਰਾ ਨੂੰ ਉਹਦੇ ਮਤਲਬ ਦਾ ਪਸ਼ੂ ਮਿਲ ਜਾਵੇ। ਜਿੰਨਾ ਕੁ ਰੇਟ ਤੁਸੀਂ ਲਾਉਣਾ ਜਾਂ ਜਿੰਨੇ ਕੁ ਦੁੱਧ ਵਾਦ ਵਾਲਾ ਪਸ਼ੂ ਦੇਖ ਰਹੇ ਜੇ, ਓਨੇ ਕੁ ਰੇਟ ਭਾਅ ਪੜਤੇ ਵਾਲਾ ਪਸ਼ੂ ਤੁਹਾਨੂੰ ਮਿਲ ਜੇ। ਆਓ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਅੰਮ੍ਰਿਤ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ?
ਠੀਕ ਹੈ ਜੀ।
ਹਾਂਜੀ, ਬਹੁਤ ਵਧੀਆ ਭਰਾ ਜੀ, ਠੀਕ ਠਾਕ।
ਅੰਮ੍ਰਿਤ ਵੀਰੇ, ਹੋਰ ਠੀਕ ਠਾਕ? ਕਾਇਮ?
ਹਾਂਜੀ ਹਾਂਜੀ ਹਾਂਜੀ
ਠੀਕ ਆ। ਤੇ ਨਾਲੇ ਅੰਮ੍ਰਿਤ, ਵਿਸਾਖੀ ਦੀਆਂ ਬਹੁਤ ਬਹੁਤ ਮੁਬਾਰਕਾਂ ਹੋਣ ਭਰਾ।
ਹਾਂਜੀ ਹਾਂਜੀ ਵੀਰ ਜੀ, ਸਾਰੇ ਚੈਨਲ ਵੇਖਣ ਵਾਲਿਆਂ ਨੂੰ ਵਧਾਈਆਂ ਹੋਣ ਵੀਰ ਜੀ।
ਆ ਹੋਰ ਠੀਕ ਠਾਕ ਵੀਰੇ?
ਬਹੁਤ ਵਧੀਆ ਜੀ।
ਠੀਕ ਆ।
ਹਾਂਜੀ
ਅੱਛਾ ਅੰਮ੍ਰਿਤ ਵੀਰੇ, ਅੱਜ ਐਨੀਮਲ ਜਿਵੇਂ ਆਪਾਂ ਡਿਟੇਲ ਇੱਕ ਸ਼ਾਰਟ ਦੇ ਵਿੱਚ ਸਾਂਝੀ ਕੀਤੀ ਆ, ਮਾਲ ਆਪਣੇ ਕੋਲ ਛੇ ਪਸ਼ੂ ਆ, ਸਾਰੇ ਸੂਏ ਆ?
ਹਾਂਜੀ ਵੀਰੇ, ਸਾਰੇ ਸੂਏ ਆ ਨਾਗ, ਇੱਕ ਮੱਝ ਆ ਵੱਡੀ ਤੇ ਇੱਕ ਤੋਕੜ ਗੱਭਣ ਮੱਝ ਆ ਗਈ ਆ ਵੀ ਮੱਝ ਸੂਈ ਆ, ਵੈੜ ਵੀ ਸੂਈ ਆ, ਗਾਂ ਵੀ ਇੱਕ ਪਹਿਲਣ ਵੈੜ ਸੂਈ ਸਾਹੀਵਾਲ ਚਾਰ ਦੰਦ।
ਆ ਠੀਕ ਆ, ਠੀਕ ਆ, ਤੇ ਸਾਰਾ ਹੀ ਸੂਇਆ ਮਾਲ।
ਹਾਂਜੀ ਹਾਂਜੀ
ਲਓ ਵੀ ਇੱਧਰ ਇੱਕ ਵੱਡੀ ਮੱਝ ਵੀ ਦਿਖਾ ਦਿਆਂਗੇ ਤੁਹਾਨੂੰ, ਠੀਕ ਆ ਜੀ। ਸੋ ਚੰਗੇ ਦੁੱਧ ਤੇ ਵੀ ਚੱਲਣ ਡਈ ਆ। ਸੋ ਬਾਕੀ ਡਿਟੇਲ ਦੇ ਵਿੱਚ ਆਪਾਂ ਚੱਲਾਂਗੇ।
ਹਾਂਜੀ
ਤੇ ਮਾਲ ਵੈਸੇ ਸਾਰਾ ਸੋਇਆ ਸਵਾਇਆ, ਠੀਕ ਆ ਜੀ।
ਹਾਂਜੀ
ਸੋ ਕਿੰਨੇ ਕਿੰਨੇ ਦੁੱਧ ਤੇ ਆ, ਪ੍ਰੋਪਰ ਡਿਟੇਲ ਆਪਾਂ ਤੁਹਾਨੂੰ ਦੇਣ ਦੀ ਕੋਸ਼ਿਸ਼ ਕਰਦੇ ਆ।
ਹਾਂਜੀ
ਸੋ ਅਮਰਤ, ਸਟਾਰਟਿੰਗ ਕਿਹੜੇ ਪਾਸਿਓਂ ਕਰਨਾ ਫਿਰ?
ਵੀਰੇ, ਇਹ ਵੱਛੀ ਤੋਂ ਕਰਦੇ, ਸਾਹੀਵਾਲ ਤੋਂ।
ਲਓ ਜੀ, ਸਾਹੀਵਾਲ ਅੰਗ ਦੇ ਵਿੱਚ ਇੱਕ ਵੈੜ ਤੁਹਾਨੂੰ ਦਿਖਾ ਰਹੇ ਆਪਾਂ। ਪਹਿਲਾ ਸੂਆ ਹੀ ਆ,
ਪਹਿਲਣਾ ਵੀਰੇ, ਚਾਰ ਦੰਦ ਦਾ ਪਿਓਰ।
ਮੂੰਹੋਂ ਦੰਦੀ ਚੌਕੀ ਆ।
ਹਾਂਜੀ, ਬੱਚਾ ਮਗਰ ਵੱਛਾ ਜਿਹੜਾ।
ਲਓ ਜੀ, ਮਗਰ ਆ ਬੱਚਾ ਆ ਗਿਆ ਮੇਲ ਕਾਫ, ਚੌਗੀ ਵੱਛੀ ਤੁਹਾਨੂੰ ਦਿਖਾ ਰਹੇ ਆ।
ਹਾਂਜੀ ਕਰੋ।
ਪਲੂਣ, ਪਹਿਲਾ ਸੂਆ ਸੂਈ ਆ। ਅੱਜ ਕਿੰਨੇ ਦਿਨ ਹੋ ਗਏ ਆ?
ਹਾਂਜੀ ਹਾਂਜੀ
ਕਿੰਨੇ ਦਿਨ ਦਾ ਸਮਾਂ ਹੋ ਗਿਆ
ਵੀਰੇ, ਇਹਨੂੰ ਹੋ ਚੱਲੇ ਅੱਠ ਅੱਠ ਨੌ ਦਿਨ ਹੋ ਗਏ।
ਹੈ? ਅੱਠ ਨੌ ਦਿਨ ਹੋ ਗਏ ਆ।
ਹਾਂਜੀ,
ਤੇ ਇਸ ਵਕਤ ਕਿੰਨਾ ਕੁ ਦੁੱਧ ਦੇ ਥੱਲੇ ਅਮਰ?
ਚੌਦਾਂ ਕਿਲੋ ਵੀਰੇ।
ਚੌਦਾਂ ਕਿੱਲੋ। ਮਾੜਾ ਐਨੂੰ ਚੌਦਾਂ ਕਿੱਲੋ ਦੁੱਧ ਅੱਜ ਅੱਠਾਂ ਨੌਂ ਦਿਨਾਂ ਦੀ ਸੂਈ ਦੇ ਥੱਲੇ ਮੌਕੇ ਤੇ ਹਾਜ਼ਰ ਆ ਜੀ, ਠੀਕ ਆ।
ਹਾਂਜੀ, ਕੱਟੇ।
ਸਾਹੀਵਾਲ ਕਰਾਓ ਸੰਗ ਦੇ ਵਿੱਚ ਵੈੜ, ਸਮੂਹ ਦੰਦੀ ਚੌਗੀ, ਠੀਕ ਆ। ਸੋ ਆ ਦੇਖੋ, ਮਿਲ ਮਿਲਾਉਣ ਤੇ ਠੰਡੀ ਅੰਮ੍ਰਿਤ।
ਵੀਰੇ ਜੂੜ ਪਾਉਣ ਦੀ ਵੀ ਨਹੀਂ ਲੋੜ, ਇਦਾਂ ਹੀ ਬਹਿ ਜੀ।
ਠੀਕ ਆ ਬਈ,
ਹਾਂਜੀ, ਆਪਾਂ ਵੀਡੀਓ 'ਚ ਧਾਰਾ ਮਰਾ ਦਾਂਗੇ ਮਾੜੀ।
ਠੀਕ ਆ।
ਹਾਂਜੀ
ਵੰਗਾ ਵੁੰਗਾ ਪਾ ਲੈਂਦੇ ਆ ਜੂੜ ਜੜ।
ਵੀਰੇ, ਇਦਾਂ ਬਹਿ ਜਾਈਦਾ, ਆਪਾਂ ਨਹੀਂ ਪਾਇਆ, ਮੈਂ ਆਖਾਂ ਪਿਛਲੇ ਘਰ ਵਾਲੇ ਪਾਉਂਦੇ।
ਠੀਕ ਆ।
ਹਾਂਜੀ,
ਤੇ ਦੁੱਧ ਚੌਦਾਂ ਕਿਲੋ ਚਵਾ ਦਾਂਗੇ।
ਤੇਰਾਂ ਦੀ ਵੀਰ ਫੁੱਲ ਗਰੰਟੀ, ਠੰਡੀ ਸੀਲ ਵੇਖੋ, ਲੱਤ ਛਾੜ ਵਾਲੀ ਨਹੀਂ ਹੈਗੀ।
ਠੀਕ ਆ, ਠੀਕ ਆ। ਬਾਕੀ ਥਣ ਬਹੁਤ ਸਵਾਦੀ ਆ, ਮੁੱਠੀ ਮੁੱਠੀ ਥਣ ਆ ਬੈਠ ਨੂੰ।
ਹਾਂਜੀ, ਚਵਾਈ ਫਿਰ ਬੜੀ ਫੰਨੇ ਲੱਗੀ।
ਹਾਂ, ਆ ਮਾਰ ਕੇ ਦਿਖਾਵਾਂਗੇ।
ਆਪਾਂ ਵੀਡੀਓ ਧਾਰਾ ਮਰਾ ਦਾਂਗੇ, ਕੋਈ ਨਹੀਂ ਲਾ। ਹਾਂਜੀ
ਅਮਰਤ, ਕੀ ਮੁੱਲ ਕੀ ਡਿਮਾਂਡ ਰਹੂਗੀ ਬੱਚੀ ਦੀ?
ਵੀਰੇ, ਮੁੱਲ ਕਰਨ ਨੂੰ ਪਚਵੰਜਾ ਬਵੰਜਾ ਕਰੀਏ, ਹਾਂ ਨਾ ਪੰਜਾਹ ਦੀ ਦਵਾਂਗੇ।
ਪੰਜਾਹ ਹਜ਼ਾਰ ਦੀ।
ਅੜਤਾਲੀ ਹਜ਼ਾਰ ਦੀ ਜੈਸ ਹੋਈ ਆ ਜੀ।
ਤੇ ਮਾਲ ਪੂਰਾ ਜਾਇਜ਼ ਜਾਇਜ਼ ਕਰਕੇ ਦੇ ਦਈਏ।
ਵੀਰੇ ਚੌਦਾਂ ਕਿਲੋ ਦੁੱਧ ਕੰਡੇ ਵਾਲਾ ਇਹਦੇ ਥੱਲੇ, ਬਿਲਕੁਲ ਜਾਇਜ਼ ਰੇਟ ਪਾਇਆ ਆਪਾਂ।
ਠੀਕ ਹੈ ਜੀ।
ਹਾਂਜੀ, ਅੜਤਾਲੀ ਹਜ਼ਾਰ ਦੀ ਦੇ ਦਾਂਗੇ।
ਲਓ ਵੀ ਇਹ ਅੜਤਾਲੀ ਹਜ਼ਾਰ ਦੀ ਬੱਚੀ ਮਿਲ ਜੂਗੀ, ਪਲੂਣ ਮੂੰਹੋਂ ਦੰਦੀ ਚੌਗੀ। ਇੱਕ ਸੈਕਿੰਡ ਨੰਬਰ ਤੇ ਅਮਰਤਾ ਕ੍ਰਾਸ ਵੈੜ ਆ ਗਈ ਐਚ ਐਫ ਦੇ ਵਿੱਚ, ਤੀਜਾ ਸੂਆ।
ਤੀਜਾ ਸੂਆ ਵੀਰੇ, ਇਹਨੂੰ ਵੀਹ ਤੋਂ ਪੱਚੀ ਦਿਨ ਹੋ ਗਏ ਸੂਈ ਨੂੰ।
ਲਓ ਜੀ, ਵੀਹਾਂ ਪੰਜੀਆਂ ਦਿਨਾਂ ਦੀ ਇਹ ਸੂਈ ਆ। ਬੱਚਾ ਤੁਹਾਨੂੰ ਦਿਖਾ ਦਿੰਦੇ ਆ, ਮਗਰ ਕੀ ਤੇ ਆਹ ਬੱਚਾ ਜੇ ਮਗਰ।
ਹਾਂਜੀ, ਆਓ ਬੱਚਾ ਵੱਛਾ ਵੀਰੇ ਇਹਦੇ ਮਗਰ। ਹਾਂਜੀ,
ਸੋ ਪੱਚੀਆਂ ਕੁ ਦਿਨਾਂ ਦਾ ਆਹ ਬੱਚਾ ਜੀ, ਤੀਜਾ ਸੂਆ ਇਹ ਵੈੜ ਆਪਾਂ ਤੁਹਾਨੂੰ ਦਿਖਾ ਰਹੇ ਆ। ਕਿੰਨਾ ਦੁੱਧ ਅਮਰਤੇ ਦੇ ਥੱਲੇ ਹੋਣਾ?
ਇਹਦੇ ਥੱਲੇ ਬਾਰਾਂ ਤੇਰਾਂ ਕਿਲੋ ਖੁੱਲਾ ਵੀਰੇ, ਦੁੱਧ ਤੇ ਵੱਧ ਚੋ ਕੇ ਲਿਆਏ, ਆਪਣੇ ਤੋਂ ਘਟੀ ਥੋੜਾ ਜਿਹਾ।
ਠੀਕ ਆ, ਇਸ ਵਕਤ ਬਾਰਾਂ ਤੇਰਾਂ ਹੀ ਆ।
ਹਾਂਜੀ, ਹਾਂ ਪੰਦਰਾਂ ਕਿਲੋ ਦੇ ਦੂੰਗਾ।
ਲਓ ਵੀ ਬਾਰਾਂ ਤੇਰਾਂ ਕਿਲੋ ਦੁੱਧ ਇਸ ਵਕਤ ਆ। ਸੋ ਵੈਸੇ ਇੱਕ ਵਾਰੀ ਅਮਰ ਤੋਂ ਸਾਰਿਆਂ ਨੂੰ ਨੋਟ ਕਰਾ ਦੇ, ਚਵਾਈ ਤੋਂ ਰੋਕੇ ਨਾ ਪਸ਼ੂ ਹਜੇ ਆਪਾਂ।
ਹਾਂਜੀ ਹਾਂਜੀ ਹਾਂਜੀ, ਬੰਦ ਲੇਵੇ ਦੀ ਵੀਰੇ, ਲੇਵਾ ਪੱਧਰ ਜਿਹਾ ਰੱਖਦੇ
ਠੀਕ ਆ। ਸੋ ਮਾਰਨਿੰਗ ਦਾ ਜਿਹੜਾ ਕਿਸਾਨ ਵੀਰੋ ਕੋਈ ਸਾਢੇ ਅੱਠ ਨੌ ਵਜੇ ਦਾ ਸਮਾਂ ਹੈ। ਸੋ ਚਵਾਈ ਹਜੇ ਹੋਣੀ ਬਾਕੀ ਆ। ਮਾਰਨਿੰਗ ਰਕਵਾਈ ਸੀਗੇ, ਬਿਲਕੁਲ ਭਰੇ ਥਾਣਾ ਭਰੇ ਭਾਂਡੇ ਜਿਹੜੇ ਪਸ਼ੂ ਤੁਹਾਨੂੰ ਨਜ਼ਰ ਆ ਜਾਣ। ਸੋ ਤੇਰਾਂ ਕਿਲੋ ਦੁੱਧ ਇਸ ਵੈੜ ਦੇ ਥੱਲੇ ਹਾਜ਼ਰ ਹੈ। ਹਾਈਟ ਮੀਡੀਅਮ ਹੀ ਹੈ ਦੀ ਕਰਮਾਂ ਵਾਲੀ ਦੀ, ਬਾਕੀ ਵਜਨ ਵੇਟ ਬਹੁਤ ਆ, ਕ੍ਰਾਸ ਵੈੜ ਆ। ਸੋ ਚਾਰੇ ਥਣ ਵਧੀਆ ਓਕੇ ਚੱਲਦੇ ਆ ਅਗਲੇ ਪਿਛਲੇ।
ਵੀਰੇ, ਆਪਾਂ ਧਾਰ ਦਾ ਵੀ ਫਰਕ ਹੋਵੇ ਆਪਾਂ ਕਿਰਾਇਆ ਦੇਵਾਂਗੇ।
ਠੀਕ ਆ ਵੀਰੇ।
ਹਾਂਜੀ, ਠੰਡੀ ਵੀਰੇ ਜੂਰ ਪਾ ਕੇ ਚੋਈ ਦੀ ਏ।
ਬਾਕੀ ਹਾਂ ਉਹ ਉਸਦਾ ਠੰਡੀ ਠੁੰਡੀ ਆ ਥੱਲੇ ਹਨਾ। ਠੀਕ ਆ ਬਈ।
ਹਾਂਜੀ, ਥਾਨ ਥੂਣ ਵੇਖੋ ਕਿੱਡਾ ਚੰਗਾ ਲੱਗਿਆ ਨੀ।
ਲਓ ਜੀ, ਠੀਕ ਆ। ਸੋ ਥਣ ਵੈਸੇ ਬਹੁਤ ਸੋਹਣਾ, ਮੁੱਠੀ ਮੁੱਠੀ ਥਣ ਆ, ਠੀਕ ਆ,
ਵੀਡੀਓ ਚ ਧਾਰਾ ਮਾਰ ਦਾਂਗੇ ਇਹਦੀਆਂ।
ਠੀਕ ਆ।
ਹਾਂਜੀ
ਸੋ ਤੇਰਾਂ ਕਿਲੋ ਦੁੱਧ ਇਸ ਵਕਤ, ਕੋਈ ਪੱਚੀਆਂ ਦਿਨਾਂ ਦਾ ਸੂਆ।
ਹਾਂਜੀ ਵੀਰੇ, ਇਹਦਾ ਮੁੱਲ ਪਚਵੰਜਾ ਬਵੰਜਾ ਕਰੀਏ, ਅੜਤਾਲੀ ਹਜ਼ਾਰ ਦੀ ਜੈਸ।
ਤੇ ਕੀ ਮੁੱਲ ਅੰਮ੍ਰਿਤ ਕਰਦੇ ਇਹਦਾ ਬਈ? ਅੜਤਾਲੀ ਹਜ਼ਾਰ ਦੀ।
ਹਾਂਜੀ ਹਾਂਜੀ,
ਲਓ ਵੀ ਇਹ ਪਚਵੰਜਾ ਹਜ਼ਾਰ ਮੁੱਲ ਡਿਮਾਂਡ ਕਰਾ ਲਓ, ਠੀਕ ਆ ਜੀ। ਅੜਤਾਲੀ ਹਜ਼ਾਰ ਦੀ ਇਹ ਵੈੜ ਮਿਲ ਜੂਗੀ।
ਆ ਛੋਟੇ ਛੋਟੇ ਰੇਟ ਪਾਉਣੇ ਆ।
ਆ ਸੋ ਜਾਇਜ਼ ਰੇਟਾਂ ਦੇ ਉੱਪਰ ਹੀ ਪਸ਼ੂ ਆ।
ਹਾਂਜੀ,
ਇੱਧਰ ਇੱਕ ਵੱਛੀ ਆਪਣੇ ਕੋਲ ਤੀਜੇ ਨੰਬਰ ਤੇ ਅੰਮ੍ਰਿਤ ਆ ਆ ਗਈ ਬਾਈ, ਦੂਜੇ ਸੂਬੇ।
ਇਹ ਦੂਜਾ ਸੂਆ ਵੀਰੇ।
ਕਿੰਨਾ ਕੁ ਸਮਾਂ ਹੋ ਗਿਆ ਇਹਨੂੰ?
ਵੀਰੇ ਇਹਨੂੰ ਹੋਈ ਚੱਲੇ, ਇਹਦਾ ਬੱਚਾ ਉਹ ਬੱਚਾ ਮਗਰ, ਇਹਨੂੰ ਦਸ ਦਿਨ ਹੋ ਗਏ।
ਦਸਾਂ ਕੁ ਦਿਨਾਂ ਦੀ ਆ।
ਇਹਦੇ ਥੱਲੇ ਬਾਰਾਂ ਤੇਰਾਂ ਕਿਲੋ ਹੀ ਆ।
ਠੀਕ ਆ। ਆਹ ਬੱਚਾ ਇਹਦਾ ਹੀ ਆ।
ਹਾਂਜੀ ਹਾਂਜੀ ਹਾਂਜੀ,
ਠੀਕ ਆ। ਲਓ ਜੀ, ਆਹ ਬੱਚਾ ਇਹਦੇ ਮਗਰ ਮੇਲ ਕਾਫ ਆ, ਤੇ
ਠੰਡੀ ਠੁੰਡੀ ਇਹ ਵੀ ਬੜੀ, ਜੂੜ ਪਾਉਣ ਦੀ ਵੀ ਨੀ ਲੋੜ ਵੀਰ।
ਬਲਕਿ ਬਾਰਾਂ ਤੇਰਾਂ ਲੀਟਰ ਹੈਗਾ ਦੁੱਧ।
ਹਾਂ, ਇਹਦੀ ਓਨੀ ਗਾੜ ਓਨੀ ਪਛਾੜ, ਚੌਂ ਥਣਾ ਇੱਕੋ ਜਿਹਾ ਦੁੱਧ ਇਹਦੇ।
ਚਲੋ ਵੀ, ਲਓ ਵੀ ਅਗਲੇ ਪਿਛਲੇ ਥਣਾਂ ਦਾ ਦੁੱਧ ਵੀ ਬਰਾਬਰ।
ਹਾਂਜੀ, ਜਿਹੜਾ ਬਰੋਬਰ ਹੀ ਚੋਇਆ ਜਾਂਦਾ ਵੀਰ।
ਠੀਕ ਆ।
ਹਾਂਜੀ
ਸੋ ਬਾਰਾਂ ਤੇਰਾਂ ਕਿਲੋ ਤੇ ਇਹ ਵੀ ਚੱਲਣ ਡਈ ਆ, ਬੱਚਾ ਮਗਰ ਆ।
ਸੋ ਹਾਈਟ ਕੱਦ ਦੀ ਇਹ ਵੀ ਤੁਸੀਂ ਵੇਖੋਗੇ ਮੀਡੀਅਮ ਦੇ ਵਿੱਚ।
ਉਹ ਆਪਾਂ ਦੇ ਖਰੀਦ ਆਇਆ। ਹੂੰ ਮੈਨੂੰ ਭਰਾਵਾ ਕੱਲ ਸਵੇਰੇ ਫੋਨ ਲਾਉਂਦਾ ਮੈਨੂੰ ਕਹਿੰਦਾ।
ਸੋ ਆਰਡਰ ਵੀ ਜਿਹੜਾ ਇਹਦਾ ਬਿਲਕੁਲ ਕੰਪੈਕਟ ਚਾਹੀਏ, ਠੀਕ ਆ ਜੀ। ਸੋ ਬਾਰਾਂ ਤੇਰਾਂ ਕੁ ਕਿੱਲੋ ਵਾਲਾ ਪਸ਼ੂ ਕਿਸੇ ਭਰਾ ਨੇ ਖਰੀਦਣਾ।
ਵੀਰੇ ਠੰਡੀ ਬਹੁਤ ਹੈ, ਕੋਈ ਭੈਣ ਚੋਲੇ ਵੀਰ ਚੋਲੇ, ਕੋਈ ਬੰਗਾ ਪਾਉਣ ਦੀ ਲੋੜ ਨਹੀਂ, ਬੱਚਾ ਛੱਡ ਕੇ ਇਦਾਂ ਚੋਲੋ।
ਹਾਂ ਠੀਕ ਆ, ਇਹ ਧੀਰੀ ਧੂਰੀ ਬਹੁਤ ਆ।
ਹਾਂਜੀ ਹਾਂਜੀ।
ਤੇ ਇੱਕ ਵਾਰੀ ਫੇਰ ਦੱਸ ਦੇ ਅੰਮ੍ਰਿਤ, ਦਿਨ ਕਿੰਨੇ ਹੋ ਗਏ ਸੀ?
ਇਹਨੂੰ ਦਸ ਦਿਨ ਹੋ ਗਏ ਵੀਰੇ।
ਦਸਾਂ ਕੁ ਦਿਨਾਂ ਦਾ ਬੱਚਾ ਦਿਖਾਤਾ ਆਪਾਂ, ਬੱਚਾ ਮਗਰ ਆ।
ਆਹ ਬੱਚਾ ਮਗਰ। ਹਾਂਜੀ
ਇੱਕ ਵਾਰੀ ਥੋੜਾ ਲਾਗਿਓਂ ਥਣ ਵਿਖਾ ਦਈਏ।
ਹਾਂਜੀ।
ਹਾਂ ਲਓ ਵੀ। ਸੋ ਬਾਰਾਂ ਤੇਰਾਂ ਬਾਰਾਂ ਤੇਰਾਂ ਕਿਲੋ ਦੁੱਧ। ਕੀ ਮੁੱਲ ਕਰਦਾ ਅੰਮ੍ਰਿਤ ਦਾ, ਡਿਮਾਂਡ ਕੀ ਰਹੂਗੀ?
ਵੀਰੇ ਇਹਦਾ ਮੁੱਲ ਵੀ ਪਚਵੰਜਾ ਬਵੰਜਾ ਹੀ ਦੇਣੀ ਹੈ, ਪੰਜਾਹ ਦੀ ਦੇ ਦਾਂਗੇ।
ਬਵੰਜਾ ਦੀ
ਹਾਂ ਨਾ
ਕੱਟਦੀ, ਹੋਰ ਮਾਨਤਨ ਕਰਦੇ।
ਕੋਈ ਨਹੀਂ, ਹਜ਼ਾਰ ਛੱਡ ਦਾਂਗੇ, ਜ਼ਿਆਦਾ ਨਹੀਂ ਹੋਣਾ।
ਠੀਕ ਹੈ।
ਹਾਂਜੀ।
ਲਓ ਵੀ ਇਹ ਵੀ ਐਂਡ ਤੋਂ ਐਂਡ ਜਿਹੜੀ ਹੋ ਜੂਗੀ, ਠੀਕ ਆ। ਸੋ ਵਿੱਚੋਂ ਮਾਨਤਨ ਕਰ ਦਿੱਤਾ ਕੋਈ ਹਜ਼ਾਰ ਦੋ ਹਜ਼ਾਰ ਦਾ। ਤੇ ਇਸ ਤੋਂ ਬਾਅਦ ਇੱਧਰ ਇੱਕ ਅੰਮ੍ਰਿਤ ਆ ਵਾ ਆਪਣੇ ਕੋਲ ਮੱਝ ਆ ਗਈ ਵੀਰੇ, ਤੀਜਾ ਕਿ ਦੂਜਾ?
ਤੀਜਾ ਸੂਆ ਵੀਰੇ ਮਾਝੇ। ਹਾਂ ਤੀਜਾ ਤੀਜਾ, ਐਵੇਂ ਕਹਿਣ ਨੂੰ ਦੂਜਾ ਵਿਕਦੀ ਆ, ਤੀਜਾ ਸੂਆ ਵੀਰ।
ਠੀਕ ਆ, ਤੀਜਾ ਸੂਆ।
ਹਾਂਜੀ
ਤੇ ਅੱਜ ਇਹ ਹਫਤੇ ਦੇ ਅੰਦਰ ਬਾਹਰ ਹੀ ਹੈ,
ਹਾਂਜੀ ਵੀਰੇ, ਉਹ ਮਗਰ ਕੱਟਾ ਵੇ ਵੇਖੋ ਸਫਾਈਆਂ ਮੈਂ ਚਵਾਈ ਦੀ ਬਹੁਤ ਜ਼ਿਆਦੀ ਚੰਗੀ ਮੈਂ
ਮਗਰ ਕਟਾਈ ਹੈ। ਲਓ ਜੀ, ਮਗਰ ਮੇਲ ਕਾਫ ਆ। ਸੋ ਤੀਜਾ ਸੂਆ, ਕਿੰਨੇ ਕੁ ਦੁੱਧ ਤੇ ਆ ਗਈ ਆ?
ਵੀਰੇ। ਦੁੱਧ ਗਿਆਰਾਂ ਕਿਲੋ ਕੰਡੇ ਵਾਲਾ,
ਗਿਆਰਾਂ ਕਿਲੋ ਦੁੱਧ ਕੰਡੇ ਵਾਲਾ, ਠੀਕ ਆ ਜੀ।
ਵਿਖਾਵਾ ਬਾਰਾਂ ਕਿਲੋ ਦਾ।
ਤੀਜਾ ਸੂਆ, ਮਗਰ ਕਟਾ, ਹਫਤੇ ਦੀ ਕੋਈ ਪੰਜਾਂ ਛੇਆਂ ਕੁ ਦਿਨਾਂ ਦੀ ਸੂਈ ਹੈ, ਹਫਤੇ ਦੇ ਅੰਦਰ ਬਾਹਰ ਹੀ ਸਮਾਂ।
ਹਾਂਜੀ
ਬਾਰਾਂ ਕਿਲੋ ਦੱਸਿਆ ਅੰਮ੍ਰਿਤ?
ਹਾਂਜੀ,
ਲਓ ਜੀ, ਬਾਰਾਂ ਕਿਲੋ ਇਸ ਵਕਤ ਦੁੱਧ,
ਗਿਆਰਾਂ ਦੀ ਫੁੱਲ ਗਰੰਟੀ ਵੀਰੇ ਦੀ।
ਠੀਕ ਹੈ ਜੀ। ਸੋ ਗਿਆਰਾਂ ਕਿਲੋ ਦੀ ਗਾਰੰਟੀ ਤਸੱਲੀ ਰਹੂਗੀ, ਠੀਕ ਹੈ ਜੀ। ਦੁੱਧ ਹੋਵੇ ਨਾ ਹੋਵੇ ਤੇ ਬਾਰਾਂ ਕਿਲੋ ਹੀ ਆ। ਬਾਕੀ ਭੂਰ ਛੱਟ ਤੋਂ ਬਚਾ ਅੰਮ੍ਰਿਤ ਸਿਆ।
ਹਾਂਜੀ ਵੀਰੇ, ਚਵਾਈ ਦੀ ਵਧੀਆ ਪੋਲੀ ਰੂਹ।
ਠੀਕ ਹੈ, ਲੈ ਵੀ। ਸੋ ਬੈਕ ਸਾਈਡ ਤੋਂ ਵੀ ਇੱਕ ਸਾਰ ਪੱਧਰ ਵਿਖਾ ਲਾ, ਠੀਕ ਹੈ ਜੀ। ਲੇਵੇ ਲੂਵੇ ਦੀ ਪੱਧਰ ਆ, ਪੁੱਠੇ ਪਾਠੇ ਦੀ ਤੁਸੀਂ ਵੇਖ ਸਕਦੇ ਜੇ, ਬਿਲਕੁਲ ਪਤਲਾ ਪਿੰਡਾ, ਠੀਕ ਹੈ।
ਹਾਂਜੀ, ਬੋਲੀ ਜ਼ਿਆਦੀ ਚੰਗੀ ਵੀਰੇ। ਮੈਂ ਸੀਲ ਸੂਲ ਵੇਖੋ,
ਸੋ ਬਰੀਕੀ ਦੇ ਵਿੱਚ ਹੈ ਕਰਮ ਵਾਲੀ, ਬਿਲਕੁਲ ਪਤਲੇ ਪਿੰਡੇ ਦੀ।
ਆ ਵੇਖੋ।
ਸੋ ਠੰਡੀ ਧੀਰੀ ਆ, ਸੀਲ ਸਾਊ। ਸੋ ਗਿਆਰਾਂ ਕਿਲੋ ਦੀ ਗਾਰੰਟੀ ਤਸੱਲੀ ਤੇ ਕੋਈ ਸੱਜਣ ਸੌਦਾ ਕਰ ਲਵੇ।
ਹਾਂਜੀ, ਬਾਰਾਂ ਕਿਲੋ ਦੁੱਧ ਦਾ, ਗਿਆਰਾਂ ਦੀ ਫੁੱਲ ਗਰੰਟੀ। ਵੇਖੋ ਪੱਧਰ ਲੇਵਾ ਇੱਕ ਸਾਰ।
ਹਾਂ ਨਹੀਂ ਚੰਗੀ ਆ, ਚੋਣ ਚਾਣ ਵੀ ਐਨ ਗਰਲ ਕਰ ਲਈ ਪੂਰੀ ਫਿਰ।
ਹਾਂਜੀ ਵੀਰੇ, ਚਵਾਈ ਵੇਖਿਓ ਤੁਸੀਂ, ਵਰਦੀ ਮੀਂਹ ਵਾਂਗੂ ਤੇ।
ਹਾਂ ਲਓ ਜੀ, ਆਹ ਮਗਰ ਕੱਟਾ ਆ ਗਿਆ, ਠੀਕ ਆ।
ਹਾਂਜੀ ਹਾਂਜੀ
ਸੋ ਮੇਲ ਕਾਫ ਆ। ਤੇ ਇਹਦਾ ਅੰਮ੍ਰਿਤ ਕੀ ਮੁੱਲ ਰਹੂਗਾ ਅੱਜ?
ਵੀਰੇ, ਮੁੱਲ ਇਹਦਾ ਕਰਨ ਨੂੰ ਇੱਕ ਵੀਹ ਕਰ ਲਈਏ, ਇੱਕ ਪੰਦਰਾਂ ਦੀ ਦਵਾਂਗੇ।
ਇੱਕ ਪੰਦਰਾਂ ਦੀ। ਲਓ ਵੀ ਠੀਕ ਆ।
ਹਾਂਜੀ ਹਾਂ ਨਾ, ਇੱਕ ਦਸ ਦੀ ਦੇਣੀ ਆਪਾਂ। ਹਾਂਜੀ
ਲਓ ਵੀ ਇੱਕ ਲੱਖ ਦਸ ਹਜ਼ਾਰ ਦੀ ਇਹ ਹਾਂ ਜਾਂ ਨਾ ਮਿਲ ਜੂਗੀ।
ਠੀਕ ਹੈ। ਇਸ ਤੋਂ ਬਾਅਦ ਇੱਧਰ ਇੱਕ ਅੰਮ੍ਰਿਤ ਆਪਣੇ ਕੋਲ ਇੱਕ ਹੋਰ ਮੱਝ ਇੱਧਰ ਖੜੀ ਹੈ,
ਵੀਰੇ ਤੋਕੜ ਗੱਭਣ ਆ, ਤਿੰਨਾਂ ਮਹੀਨਿਆਂ ਤੋਂ ਉੱਤੇ ਆ, ਸਾਢੇ ਤਿੰਨਾਂ ਮਹੀਨੇ ਚੈੱਕ ਪਾਸ।
ਤੋਕੜ ਗੱਭਣ, ਇਹ ਸਾਢੇ ਤਿੰਨਾਂ ਮਹੀਨਿਆਂ ਦੀ, ਸੱਤ ਕਿਲੋ ਧਾਰਾਂ ਨੇ ਤੇ ਮਿਲਦੀ ਆਪਣੇ ਕੋਲ ਕਿੱਦਾਂ ਫਿਰ?
ਹਾਂਜੀ ਹਾਂਜੀ, ਸੱਤ ਕਿਲੋ ਦੁੱਧ ਇਹਦੇ ਥੱਲੇ। ਹਾਂਜੀ ਵੀਰੇ, ਆਪਣੇ ਕੋਲ ਟੀਕਾ ਲਵਾਇਆ ਉੱਥੇ ਪਹਾੜੇ ਤੇ।
ਠੀਕ ਆ,
ਹਾਂਜੀ, ਮਾੜਾ ਜਿਹਾ ਮੰਗਾ ਲੈਂਦੀ ਅਗਲਿਆਂ ਦਾ ਤਾਂ ਚਵਾ ਬਾਲਟੀ ਲੈਂਦੀ।
ਠੀਕ ਆ ਬਈ।
ਹਾਂਜੀ
ਲਓ ਵੀ ਸੱਤ ਕਿਲੋ ਦੁੱਧ ਤੇ ਕੋਈ ਤਿੰਨਾਂ ਕੁ ਮਹੀਨਿਆਂ ਦੇ ਏੜਗੇੜ ਜਿਹੜਾ ਸਮਾਂ ਹੈਗਾ ਗੱਭਣ ਦਾ। ਕੱਦ ਕੁੱਦ ਇਹਦਾ ਕਰਮਾਲੀ ਦਾ ਵੱਡਾ ਹੀ ਹੈ, ਠੀਕ ਆ ਜੀ। ਆਮ ਨਾਰਮਲ ਆਪਾਂ ਮੀਡੀਅਮ ਤੋਂ ਪਲੱਸ ਹਾਈਟ ਕਹਿ ਦਿੰਦੇ ਹਾਂ, ਵੱਡੀਆਂ ਮੱਝਾਂ ਦੇ ਵਿੱਚ ਆ। ਸੋ ਤੀਜੇ ਕੁ ਸੂਬੇ ਕੋਈ ਮੰਨ ਲੇ ਭਰਾ ਤੇ ਗਾਂ ਤੀਜੇ ਲਈ ਗੱਭਣ।
ਹਾਂਜੀ, ਤੀਜੇ ਲਈ ਗੱਭਣਾ, ਦੂਜਾ ਸੂਆ ਵੀ। ਹਾਂਜੀ
ਠੀਕ ਆ ਬਈ। ਇੱਕ ਸਾਈਡ ਹੈਗੀ ਅੰਮ੍ਰਿਤ, ਧਾਰਾਂ ਧੂਰਾਂ ਕਿਵੇਂ ਫਿਰ?
ਵੀਰੇ, ਧਾਰਾਂ ਬਰੋਬਰ ਸਾਈਡ ਹੈਗੀ
ਲਓ ਜੀ, ਤੋਕੜ ਗੱਭਣ ਇਹ ਮੱਝ ਆ, ਠੀਕ ਆ ਜੀ। ਸੋ ਕਾਫੀ ਭਰਾ ਆਪਣੇ ਤੋਕੜ ਗੱਭਣ ਪਸ਼ੂ ਵੀ ਖਰੀਦਣ ਤੇ ਚਾਹਵਾਨ ਹੁੰਦੇ ਆ। ਸੋ ਤੋਕੜ ਗੱਭਣ ਮੱਝ ਕਾਫੀ ਕੱਦ ਕੁੱਦ ਵਧੀਆ ਇਹਦਾ ਕਰਮ ਵਾਲੀ ਦਾ, ਠੀਕ ਆ ਜੀ। ਸੋ ਵੱਡੀਆਂ ਦੇ ਵਿੱਚ ਹੀ ਆ, ਵੇਲ ਵੂਲ ਚੰਗੀ ਆ ਤੇ ਸੱਤ ਕਿਲੋ ਦੁੱਧ। ਸੋ ਇੱਥੇ ਆਣ ਕੇ ਟੀਕਾ ਲਿਆ ਇਹਨੇ। ਉਹ ਭਰਾ ਮੇਰਾ ਕੋਈ ਵੀ ਸੱਜਣ ਜੇਕਰ ਪਿੱਛੋਂ ਪਹਾੜੇ ਵੰਡੇ ਤੇ ਮਿਲਦੀ ਆਈ ਹੈ ਕਰਮਾਂ ਵਾਲੀ ਚਾਟ ਚੂਟ ਤੇ, ਤੇ ਅੱਗੇ ਟਕਾਲੇ ਤੇ ਆ ਵੀ ਸਕਦੀ ਹੈ ਪਹਾੜੇ ਤੇ, ਠੀਕ ਆ। ਫਿਲਹਾਲ ਟੀਕਾ ਲਿਆ ਇਹਨੇ।
ਵੀਰੇ, ਆ ਜਾਣਾ ਮੈਂ ਨੇ, ਠੰਡੀ ਠੁੰਡੀ ਬੜੀ ਆ।
ਹਾਂ
ਹਾਂਜੀ, ਵੇਖੋ ਬਰੀਕ ਬਰੂਕ ਕੱਢੀ ਆ, ਦੁੱਧ ਵਾਲੀ ਆ, ਇਹ ਨਹੀਂ ਮੋਟੇ ਚੰਮ ਦੀ। ਦੁੱਧ ਚੌਦਾਂ ਕਿਲੋ ਦੇ ਦੂਗੀ ਹੁਣ, ਤੋਕੜੀ ਸੱਤ ਕਿਲੋ ਦੇ ਦਿੰਦੀ।
ਹਾਂ ਹਾਂ
ਹਾਂਜੀ, ਵੱਡੀ ਝੋਟੀ ਆ।
ਠੀਕ ਆ। ਕੀ ਮੁੱਲ ਰਹੂਗਾ ਅੰਮ੍ਰਿਤ ਦਾ?
ਹਾਂਜੀ ਬਰੀਕ। ਵੀਰੇ ਮੁੱਲ ਪਝੱਤਰ ਆਣਾ, ਬਹੱਤਰ ਦੀ ਦੇ ਦਾਂਗੇ।
ਹਾਂ ਲਓ ਜੀ, ਬਹੱਤਰ ਹਜ਼ਾਰ ਦੀ ਹਾਂ ਜਾਣਾ, ਠੀਕ ਆ ਜੀ। ਸੋ ਪਝੱਤਰ ਹਜ਼ਾਰ ਡਿਮਾਂਡ ਆ ਤੇ ਬਹੱਤਰ ਹਜ਼ਾਰ ਲੈ ਦੇ। ਆਹ ਥਣਾ ਦਾ ਬਿਲਕੁਲ ਗਾਇਬ ਸਾਈਜ਼।
ਸੱਤ ਕਿਲੋ ਦੁੱਧ, ਸਾਢੇ ਤਿੰਨ ਮਹੀਨੇ ਚੈੱਕ ਪਾਸ, ਭਣਾ ਆਪਦਾ ਕੋਈ ਵੀ ਚੈੱਕ ਕਰਾ ਲਿਆ ਆ ਕੇ।
ਚਲੋ ਉਹ ਤਾਂ ਅਗਲੇ ਦਾ ਹੱਕ ਬਣਦਾ ਅੰਮ੍ਰਿਤ ਆਪਦੀ ਤਸੱਲੀ ਕਰੇ, ਹਨਾ।
ਹਾਂ ਨਹੀਂ ਵੀਰੇ, ਆਪਦੇ ਡਾਕਟਰ ਤੋਂ ਕਰਾ ਲੇ ਘਰੇ ਜਾ ਕੇ, ਉਹ ਨਹੀਂ ਗੱਲ ਕੀ ਇੱਥੋਂ ਕਿਹਾ ਕੋਹ ਨਿਕਲੇ ਕੋਹ।
ਹਾਂ ਵੀ ਸਾਢੇ ਤਿੰਨ ਮਹੀਨੇ ਪੂਰੇ ਹੋ ਗਏ ਆ ਗੱਭਣ ਦੇ।
ਹਾਂਜੀ ਹਾਂਜੀ ਹਾਂਜੀ
ਲਓ ਜੀ, ਠੀਕ ਆ ਜੀ। ਸੋ ਟੀਕਾ ਲੈਂਦੀ ਆ ਗਾਂ, ਮੇਰਾ ਭਰਾ ਕੋਈ ਅੱਗੇ ਭਜਾ ਵੀ ਸਕਦਾ ਪਹਾੜੇ ਤੇ ਵੀ ਫਿਲਹਾਲ।
ਵੀਰੇ, ਉੱਥੇ ਪਹਾੜੇ ਤੇ ਹੀ।
ਹਾਂ
ਹਾਂਜੀ
ਤੇ ਇਹ ਬਹੱਤਰ ਹਜ਼ਾਰ ਦੀ ਹਨਾ।
ਹਾਂਜੀ, ਬਹੱਤਰ ਦੀ।
ਇੱਧਰ ਇੱਕ ਅਮਰ ਸਿੰਘ ਵੱਡੇ ਟੈਂਕ ਜਿਹੀ ਇੱਕ ਆਹ ਮੱਝ ਘੇਰੀ ਖੜੇ ਜੇ, ਵੱਡੀ ਮੱਝ ਆ, ਇਹ ਵੀ ਸੱਜਰੀ ਆ,
ਹਾਂਜੀ ਵੀਰੇ। ਹਾਂਜੀ ਵੀਰੇ, ਤਾਜੀ ਸੂਈ ਇਹ ਵੀ ਦਸਾਂ ਬਾਰਾਂ ਦਿਨਾਂ ਦੀ ਸੂਈ।
ਦਸਾਂ ਬਾਰਾਂ ਦਿਨਾਂ ਦੀ।
ਹਾਂਜੀ, ਦੂਜਾ ਵੀਰੇ ਪਿਓਰ।
ਤੇ ਸੂਆ ਕਿੰਨਵਾਂ ਇਹਦਾ? ਦੂਜਾ ਸੂਆ। ਲਓ ਵੀ ਇਹ ਵੈਸੇ ਸਾਰੀਆਂ ਮੱਝਾਂ ਨਾਲੋਂ ਪੂਰੇ ਵੱਡੇ ਸਰੀਰਕ ਬਣਤਰ ਦੇ ਵਿੱਚ ਆ, ਵੱਡੇ ਢਾਂਚੇ ਦੀ ਮੈਂ ਆ। ਕੋਈ ਦੂਜਾ ਸੂਆ ਕੋਈ ਤੀਜਾ ਸੂਆ ਮੰਨ ਲਿਆ, ਆਪਦੀ ਸਮਝ ਵੇਖ ਲਿਆ ਜੀ।
ਹਾਂਜੀ
ਇੱਧਰ ਮਗਰ ਕੱਟਾ ਹੀ ਇਹਦੇ ਮਗਰ ਵੀ।
ਹਾਂਜੀ ਵੀਰੇ, ਇਹਦੇ ਮਗਰ ਵੀ ਕੱਟਾ।
ਕਿੰਨੇ ਦਿਨ ਦੱਸੇ ਅੰਮ੍ਰਿਤ ਸੂਈ ਨੂੰ?
ਇਹਨੂੰ ਬਾਰਾਂ ਕੁ ਦਿਨ ਹੋ ਗਏ, ਦਸ ਬਾਰਾਂ।
ਬਾਰਾਂ ਦਸ ਦਿਨ ਹੋ ਗਏ ਆ, ਠੀਕ ਆ।
ਹਾਂਜੀ
ਦੁੱਧ ਦਾ ਇਹਦੇ ਥੱਲੇ ਵੀ ਚੰਗਾ ਹੋਊਗਾ।
ਹਾਂਜੀ, ਤੇਰਾਂ ਚੌਦਾਂ ਕਿਲੋ ਖੁੱਲਾ ਦੁੱਧ ਆ ਵੀਰੇ ਦੇ।
ਲਓ ਵੀ ਤੇਰਾਂ ਚੌਦਾਂ ਕਿਲੋ ਦੁੱਧ ਇਹਦੇ ਥੱਲੇ ਵੀ ਹੁਣ ਮੌਕੇ ਤੇ ਹਾਜ਼ਰ ਆ। ਤੇ ਯਾਰਾਂ ਬਾਰਾਂ ਕੁ ਦਿਨਾਂ ਦੀ ਸੂਈ ਆ। ਸੋ ਢਾਂਚਾ ਵੇਖੋ ਬਹੁਤ ਵਧੀਆ, ਵੱਡੀਆਂ ਮੱਝਾਂ ਦੇ ਵਿੱਚ ਇਹ ਮੱਝ ਆਉਂਦੀ ਆ। ਸੋ ਸੂਆ ਕੋਈ ਦੂਜਾ ਕੋਈ ਤੀਜਾ ਮੰਨ ਲਏ, ਠੀਕ ਆ ਜੀ। ਸੋ ਫੁੱਲ ਵੱਡੇ ਬਾਡੇ ਬਣਤਰ ਦੀ ਆ।
ਮੇਰਾ ਬਹੁਤ ਜ਼ਿਆਦੀ ਵੱਡੀ ਮੈਂ ਇਹ ਨਾ ਕੋਈ ਛੋਟੀ ਆਖੇ, ਸਿਰ ਦੇ ਜਿੱਡੀ ਆ, ਮੇਰੇ ਸਿਰ ਨਾਲੋਂ ਉੱਚੀ ਵੇਖੋ।
ਹਾਂ ਹਾਂ
ਹੋਇਆ।
ਹੌਲੀ ਤੋਰ ਲਾ ਅੰਮ੍ਰਿਤ ਬਾਈ, ਹੌਲੀ ਤੋਰਨੀ ਮਾੜਾ ਸੰਭਲ ਕੇ, ਕੋਈ ਗੱਲ ਨਹੀਂ।
ਕਾਲੀ ਪੈਂਦੀ ਬੱਚੇ ਨੂੰ।
ਬੱਚੇ ਡੇਂਗਰੇ ਆ, ਥੋੜਾ ਪਸ਼ੂ ਕਾਹਲਾ ਪੈ ਜਾਂਦਾ।
ਹਾਂਜੀ, ਤੋਰਾ ਬਹੁਤ ਜ਼ਿਆਦਾ ਮੈਂ
ਠੀਕ ਆ। ਸੋ ਤੇਰਾਂ ਚੌਦਾਂ ਕਿਲੋ ਦੁੱਧ ਇਸ ਮੈਂਹ ਦੇ ਥੱਲੇ ਹਾਜ਼ਰ ਆ।
ਤੋਰਾ ਤੂਰਾ ਵੇਖੋ ਵੀਰ ਜੀ।
ਆ ਤੋਰਾ ਤੇ ਫਿਰ ਅਕਸਰ ਕੱਦ ਵੱਡਾ, ਫਿਰ ਪਲਾਂਘਾ ਤਾਂ ਲੰਮੀਆਂ ਪੱਟੂਗੀ।
ਹਾਂਜੀ ਹਾਂਜੀ, ਆ ਵੇਖੋ, ਆ ਬੱਚਾ ਜੋ ਠੰਡੀ ਠੁੰਡੀ ਬੜੀ ਵੇਖੋ, ਐਦਾਂ ਹੀ ਬਈ ਜਾਓ ਹੁਣ, ਐਂ ਹੀ ਧਾਰਾ ਮਾਰੀ ਜਾਓ।
ਹਾਂ
ਚਵਾਈ ਵਧੇ ਵਿਚਲਾ ਮੇਲ ਜਿਹਾ, ਨਾ ਬਾਹਲੀ ਪੋਲੀ ਨਾ ਜ਼ਿਆਦੀ ਕਾਲੀ।
ਲਓ ਜੀ, ਠੀਕ ਆ।
ਆ ਜਾ ਪੁੱਤ ਓਏ, ਆ ਜਾ।
ਸੋ ਫੁੱਲ ਵੱਡੇ ਇਹ ਢਾਂਚੇ ਦੇ ਵਿੱਚ ਦੋਸਤੋ ਮੱਝ ਦਿਖਾਈ ਤੁਹਾਨੂੰ, ਤੇਰਾਂ ਚੌਦਾਂ ਕਿਲੋ ਇਸ ਵਕਤ ਦੁੱਧ ਦੇ ਥੱਲੇ ਹਾਜ਼ਰ। ਇੱਕ ਵਾਰੀ ਫਿਰ ਕਨਫਰਮ ਕਰਾ ਦਿੰਦੇ ਆ।
ਦੁੱਧ ਵੀਰ ਦੇ ਦੂਗੀ ਸੋਲਾਂ ਸਤਾਰਾਂ ਕਿਲੋ, ਸਾਂਭਣ ਵਾਲੀ ਮੈਂ ਚਾਰ ਦਿਨ।
ਹਾਂ
ਤੈਨੂੰ ਪਤਾ ਹੀ ਜਿੱਦਣ ਕਿਸੇ ਦਾ ਘਰ ਬਣ ਜੇ ਨਾ, ਮੈਂ ਤਾਂ ਜਦੋਂ ਤੁਰ ਪੈਂਦੀ ਆ ਪਿੱਛੋਂ ਕਰਮ ਵਾਲੇ ਨੂੰ ਇੱਥੋਂ ਲੱਦੀ ਉੱਥੇ ਚਲ ਗਈ।
ਹਾਂ ਹਾਂ ਤੋਰੇ ਫੇਰੇ ਚ ਪਸ਼ੂ ਦੋ ਚਾਰ ਵਾਰੀ ਅੱਡੇ ਟਿਕਾਣੇ ਘੁੰਮ ਗਿਆ, ਅਜੇ ਗਿਆਰਾਂ ਬਾਰਾਂ ਦਿਨ ਹੋਏ ਆ ਸਾਰੇ ਸਮਾਂ ਤੇ ਅੱਟੇ ਕਿ ਟੇਕ ਟਿਕਾ ਕੇ ਕਿਤੇ ਸੇਵਾ ਕੋਈ ਕਰੇ ਭਰਾ ਫੇਰ ਆ, ਹਨਾ।
ਹਾਂਜੀ ਹਾਂਜੀ, ਕੱਦ ਕੁੱਦ ਵੇਖੋ ਵੀਰ ਕਿੱਡਾ ਵੱਡਾ।
ਹਾਂ ਨਹੀਂ, ਕੱਦ ਤਾਂ ਅੰਮ੍ਰਿਤਸਰ ਤੈਨੂੰ ਵੀ ਪਿੱਛੇ ਕੱਟ ਗਈ ਹੈ, ਵੇਖ ਲੈ ਪਰਲੇ ਪਾਸੇ ਖੜਾ ਬੰਦਾ ਵੀ ਨਹੀਂ ਦਿੰਦਾ ਹੈਗਾ।
ਹਾਂਜੀ ਹਾਂਜੀ ਹਾਂਜੀ,
ਕੱਲਾ ਕੱਦ ਨਹੀਂ, ਬਾਕੀ ਚਲੋ ਮੈਂ ਇਹਦੀ ਕਰਤੂਤ ਵੀ ਚੰਗੀ ਆ, ਇਹ ਵੀ ਨਹੀਂ ਕਾ ਵੀ ਕਈ ਅੱਠ ਸੱਤ ਨੌ ਕਿਲੋ ਵਾਲੀ ਆ।
ਲੇਵਾ ਲੂਵਾ ਬਹੁਤ ਜ਼ਿਆਦਾ ਚੰਗਾ। ਹਾਂਜੀ, ਆਪੇ ਵੀਰ ਭਰਾਵਾਂ ਦੱਸ ਦੇਣਾ ਕਿੰਨੇ ਕਿਲੋ ਵਾਲੀ।
ਠੀਕ ਆ। ਲਓ ਵੀ, ਸੋ ਆਹ ਅਡਰ ਕੁਆਲਿਟੀ ਹੈ, ਠੀਕ ਹੈ ਜੀ ਇਹਦੀ। ਸੋ ਬਣਿਆ ਤਣਿਆ ਪਸ਼ੂ ਮੇਰਾ ਭਰਾ ਭਾਵੇਂ ਦੋ ਟਾਈਮ ਇੱਥੇ ਆਣ ਕੇ ਚੋਲੋ। ਸੋ ਢਾਂਚੇ ਵਾਲੇ ਪਾਸਿਓਂ ਬੇਫਿਕਰੀ ਹੋ ਕੇ ਸੌਦਾ ਕਰਿਆ ਜੇ, ਕਿਉਂਕਿ ਵੱਡਾ ਜੇਕਰ ਪਸ਼ੂ ਕਿਹਾ ਗਿਆ ਤੇ ਵੱਡਾ ਹੀ ਨਿਕਲੂਗਾ। ਇੱਥੇ ਕੋਈ ਵੀ ਭਰਾ ਹੁੰਦਾ, ਮੀਡੀਅਮ ਕਿਹਾ ਗਿਆ ਤੇ ਮੀਡੀਅਮ ਨਿਕਲੂਗਾ।
ਹਾਂਜੀ ਹੂੰ
ਸੋ ਮੱਝ ਬਹੁਤ ਚੰਗੀ ਆ, ਚੌਦਾਂ ਤੇਰਾਂ ਲੀਟਰ ਤੇ ਇਸ ਵਕਤ ਚੱਲਣ ਡਈ। ਅੱਗੇ ਕਿਸੇ ਭਰਾ ਦੀ ਚੰਗੀ ਸੇਵਾ ਰਹੀ, ਦੁੱਧ ਹੋਰ ਵੀ ਤੁਸੀਂ ਚੋ ਸਕਦੇ ਜੇ। ਇਹ ਕੀ ਅੰਮ੍ਰਿਤ ਦੀ ਡਿਮਾਂਡ, ਕੀ ਮੁੱਲ ਰਹੂਗਾ ਅੱਜ?
ਵੀਰੇ ਮੁੱਲ ਕਰਨ ਨੂੰ ਇਹਦਾ ਇੱਕ ਨੱਬੇ ਕਰ ਲਈ, ਅੱਸੀ ਕਰ ਲਈ, ਇੱਕ ਪਝੱਤਰ ਦੀ ਦੇ ਦੇਵਾਂ।
ਇੱਕ ਪਝੱਤਰ ਦੀ।
ਹਾਂਜੀ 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 ਹਾਂਜੀ, ਉਹ ਚ ਛੋਟ ਕਰਾਂਗੇ।
ਠੀਕ ਹੈ ਵੀਰੇ, ਵੀ ਜਿੱਥੇ ਮਤਲਬ ਦੇ ਦੇਣੀ ਆ, ਗੱਲ ਉਹੀ ਕਰਤੀ ਆ। ਠੀਕ ਆ।
ਹਾਂਜੀ
ਬਾਕੀ ਵਿਸਾਖੀ ਦਾ ਦਿਨ ਤਿਉਹਾਰ ਦਾ ਸਮਾਂ, ਬਾਕੀ ਕਰਦੇ ਅੱਜ ਜਿੰਨਾ ਹੋ ਸਕੇ।
ਹਾਂਜੀ ਵੀਰੇ, ਵੱਧ ਤੋਂ ਵੱਧ ਕਰਾਂਗੇ।
ਹਾਂ,
ਤੁਹਾਨੂੰ ਪਤਾ ਮੰਡੀ ਦੇ ਵਿੱਚ ਇਹੋ ਜਿਹੀ ਮੀਂਹ ਦਾ ਢਾਈ ਢਾਈ ਲੱਖ ਮੰਗਣਾ।
ਤੇ ਉੱਥੇ ਤਾਂ ਚਲੋ ਅੰਤ ਹੀ ਨਹੀਂਗਾ। ਉੱਥੇ ਮੇਰੀ ਗੱਲ ਸੁਣ ਲਾ, ਚਲੋ ਸਾਰੇ ਭੈਣ ਭਰਾ ਨੇ ਮੇਲਾ ਗੇਲਾ ਕਰਨਾ, ਵੇਖਣਾ ਵਾ, ਉਸ ਤੋਂ ਬਾਅਦ ਸਾਰਿਆਂ ਨੇ ਫਿਰ ਆਉਣਾ ਹੀ ਆ ਪਿੱਛੇ ਵੀ।
ਹੈਂ ਹਾਂਜੀ ਹਾਂਜੀ
ਠੀਕ ਆ, ਜਾਇਜ਼ ਦੇਵਾਂਗੇ ਤੇ ਜਾਇਜ਼ ਹੀ ਵਿਕਣਾ ਹਨਾ।
ਹਾਂਜੀ ਹਾਂਜੀ
ਉੱਥੇ ਹੁਣ ਕਹੀਏ ਵੀ ਲੱਖ ਵੱਧ ਵੱਟਿਆ ਜਾਵੇ, ਉੱਥੋਂ ਤੈਨੂੰ ਪਤਾ ਉੱਥੇ ਦੀ ਭਾਅ ਬਾਜ਼ਾਰ ਜਿੰਨੇ ਦੀ ਸ਼ੈ ਉਹ ਹਿਸਾਬ ਨਾਲ ਮੁੱਲ ਲੱਗਣੇ ਉੱਥੇ।
ਹਾਂਜੀ ਹਾਂਜੀ ਵੀਰੇ ਵੀਰੇ ਜਿੰਨੇ ਦੀ ਚੀਜ਼ ਵੱਟਿਆ ਓਨਾ ਹੀ ਜਾਣਾ। ਹਾਂਜੀ ਹਾਂਜੀ
ਲਓ ਵੀ ਇੱਕ ਪਝੱਤਰ ਦੀ ਇਹ ਮੱਝ ਮਿਲ ਜੂਗੀ। ਸੋ ਮਾਨਤਾਨ ਖੁੱਲਾ ਡੋਲਾ ਹੋ ਜਾਊਗਾ, ਕੋਈ ਵੀ ਸੱਜਣ ਸੌਦਾ ਕਰ ਲਵੇ। ਕੋਈ ਪੰਦਰਾਂ ਲੀਟਰ ਜਾਂ ਪੰਦਰਾਂ ਸੋਲਾਂ ਲੀਟਰ ਦੁੱਧ ਚਵਾਉਣ ਵਾਲੀ ਮੈਂਹ ਆ, ਇਸ ਵਕਤ ਤੇਰਾਂ ਚੌਦਾਂ ਲੀਟਰ ਦੀ ਗਾਰੰਟੀ ਤਸੱਲੀ ਤੇ ਸੌਦਾ ਤੁਸੀਂ ਕਰ ਲਿਓ। ਠੀਕ ਆ। ਸੋ ਚਵਾਈ ਚਬੂਈ ਇੱਕ ਨੰਬਰ ਆ, ਧਾਰਾਂ ਦੀ ਕੋਈ ਬਾਤ ਘਾਟ ਨਹੀਂ ਗੀ। ਬਾਕੀ ਬਹੁਤੀ ਪੋਲੀ ਨਹੀਂ ਕਿ ਜਿਵੇਂ ਆਪਣੇ ਸੱਜਣ ਵੀਰ ਭਰਾ ਚਾਹੁੰਦੇ ਆ ਉਹਨਾਂ ਦੇ ਮਤਲਬ ਦੀ ਆ, ਨਾ ਬਹੁਤੀ ਕਰੂੜ ਆ ਤੇ ਨਾ ਹੀ ਪੋਲੀ ਆ, ਵਿੱਚ ਵਿਚਲਾ ਜਾਂ ਮੇਲ ਆ। ਸੋ ਇਹਦੀ ਚਵਾਈ ਦੀ ਆਪਾਂ ਤੁਹਾਨੂੰ ਜਿਹੜੀ ਜ਼ਿਕਰ ਕਰ ਦਿੱਤੀ ਆ। ਤੇ ਇੱਧਰ ਜਿਹੜੇ ਪਸ਼ੂ ਤੁਹਾਨੂੰ ਦਿਖਾਏ ਆ ਸਾਰੇ ਸੋਏ ਸਵਾਏ ਜਿੰਨੇ ਜਿੰਨੇ ਦੁੱਧ ਤੇ ਚੱਲਣ ਡਏ ਆ। ਠੀਕ ਆ ਜੀ। ਸੋ ਸੂਤਰ ਦੇ ਰੇਟ ਆ, ਜਾਇਜ਼ ਰੇਟ ਆ, ਜਿਹੋ ਜਿਹਾ ਪਸ਼ੂ ਆ ਉਹੋ ਜਿਹਾ ਰੇਟ।
ਅਮਰਤ, ਇਹ ਅੱਜ ਨਾਗ ਨੇ ਟੋਟਲ ਛੇ ਵੀਰੇ, ਤੇ ਨੰਬਰ ਆਪਣੇ ਕਰ ਦਿਓ ਸਾਂਝੇ।
ਹਾਂਜੀ ਵੀਰ ਜੀ। ਨੰਬਰ ਵੀਰੇ ਇਕਿਆਸੀ ਚਾਰ ਚੌਂਹਠ ਪੰਜਾਹ ਛੇ ਉਨੱਤੀ ਸਤਾਸੀ ਦੋ ਅੱਸੀ ਚੌਵੀ ਛੇ ਉਨੱਤੀ ਦੋ ਤੇ WhatsApp ਚੱਲਦਾ। ਕੋਈ ਵੀਰ ਮੇਰਾ ਆਨਲਾਈਨ ਸੌਦਾ ਚੱਲਦਾ, ਉਹਦੀ ਫੁੱਲ ਗਰੰਟੀ ਆਪਣੀ।
ਹਾਂਜੀ,
ਜਿਹੜਾ ਇੱਥੇ ਆ ਕੇ ਚੋ ਕੇ ਤਸੱਲੀ ਕਰ ਗਿਆ ਦੋ ਦਿਨ ਦੀ, ਤੁਹਾਨੂੰ ਪਤਾ ਗਾੜੀ ਸੇਵਾ।
ਹਾਂ ਹਾਂ,
ਦੋ ਦਿਨ ਸਾਹਮ ਆਪਣੇ ਤੈਨੂੰ ਪਤਾ ਦੋ ਦਿਨ ਆਉਣਾ, ਆਪਾਂ ਸਾਹਮਣੇ ਰਹੀ ਨਾ ਤਿੰਨ।
ਬਿਲਕੁਲ ਬਿਲਕੁਲ ਬਿਲਕੁਲ
ਆਪਾਂ ਤਸੱਲੀ ਕਰਾਉਣੀ ਹੁੰਦੀ ਡੰਗਰ ਦੀ, ਜਿੰਨਾ ਖਾ ਲੇ ਓਨਾ ਪਾਈਦਾ।
ਬਿਲਕੁਲ ਬਿਲਕੁਲ।
ਹਾਂਜੀ।
ਲਓ ਵੀ, ਸੋ ਨੰਬਰ ਦੋਸਤੋ ਸਕਰੀਨ ਦੇ ਉੱਪਰ ਚੱਲਣ ਡਏ ਆ, ਨੰਬਰਾਂ ਤੇ ਕਾਲ ਕਰਕੇ ਕਰੋ ਗੱਲਬਾਤ। ਸੋ ਫਿਲਹਾਲ ਅੱਜ ਇਸ ਵੀਡੀਓ ਦੇ ਵਿੱਚ ਇਹ ਨਾਗ ਤੁਹਾਨੂੰ ਦਿਖਾਉਣੇ ਸੀ ਆਪਾਂ ਛੇ। ਸੋ ਪਸ਼ੂ ਆਉਂਦੇ ਰਹਿੰਦੇ ਆ, ਸੋ ਜਿਹੜੇ ਭਰਾ ਆਪਣੇ ਨਵੇਂ ਜੁੜੇ ਆ ਨਾਲ, ਠੀਕ ਹੈ ਜੀ, ਉਹਨਾਂ ਦੇ ਆਪਾਂ ਧਿਆਨ ਦੇ ਵਿੱਚ ਲਿਆ ਦਈਏ। ਡੇਲੀ ਰੂਟੀਨ ਦੇ ਵਿੱਚ ਹੀ ਮਾਲਕ ਪੰਜ ਚਾਰ ਪਸ਼ੂ ਇੱਥੇ ਖੜੇ ਹੁੰਦੇ ਆ ਵਿਕਰੀ ਵਾਲੇ। ਸੋ ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।